ਪਿਛਲੇ ਦਿਨੀਂ ਸ਼ੰਭੂ ਖਨੌਰੀ ਤੇ ਤਸ਼ੱਦਦ ਹੋਇਆ। ਇੱਕ ਪਾਸੇ ਦੁਨੀਆ ਦਾ ਇਤਿਹਾਸ ਫੋਲ ਕੇ ਵੇਖ ਲਓ ਵੀ ਜੰਗਾਂ ਵੀ ਚੱਲਦੀਆਂ ਨੇ, ਲੋਕ ਮਰਦੇ ਵੀ ਨੇ, ਪਰ ਕਦੀ ਇਦਾਂ ਨਹੀਂ ਹੋਇਆ ਵੀ ਇੱਕ ਪਾਸੇ ਜੰਗ ਚੱਲ ਰਹੀ ਹੋਵੇ, ਟੇਬਲ ਟਾਕ ਵੀ ਚੱਲਦੀ ਆ, ਪਰ ਕਦੀ ਟੇਬਲ ਟਾਕ ਕਰਨ ਆਇਆਂ ਨੂੰ ਕਦੀ ਕਿਸੇ ਨੇ ਅਰੈਸਟ ਨਹੀਂ ਕੀਤਾ, ਗ੍ਰਿਫਤਾਰ ਨਹੀਂ ਕੀਤਾ। ਇਹ ਭਾਵੇਂ ਡੈਮੋਕ੍ਰੇਸੀ ਦੀ ਗੱਲ ਕਰ ਲਓ ਤੇ ਭਾਵੇਂ ਪਿਛਲੇ ਸਮੇਂ ਰਾਜੇ ਮਹਾਰਾਜਿਆਂ ਦੀ ਗੱਲ ਕਰ ਲਓ।
ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ, ਭਗਵੰਤ ਮਾਨ ਜੀ, ਇੱਥੇ ਪੱਚੀ ਪੱਚੀ ਰਾਜ ਸਾਲ ਦਾ ਰਾਜ ਕਰਨ ਵਾਲੇ ਜਿਹੜੇ ਸੁਪਨਾ ਲੈਣ ਵਾਲੇ ਸੀ, ਉਹ ਲੋਕਾਂ ਨੇ ਘਰਾਂ 'ਚ ਬਿਠਾ ਦਿੱਤੇ ਆ। ਤੇ ਸ਼ਾਇਦ ਤੁਸੀਂ ਜਿਹੜਾ ਸੁਪਨਾ ਸ਼ਿੰਗਾਰ ਸਜਾ ਲਿਆ, ਇਹ ਤੁਹਾਡਾ ਕਦੀ ਵੀ ਜਿਹੜਾ ਵਾ ਇਹ ਗਾਂਹ ਪੂਰਾ ਹੋਣ ਵਾਲਾ ਨਹੀਂ ਹੈਗਾ।
ਸਾਹਿਬ ਨੇ ਤੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਭਗਵੰਤ ਮਾਨ ਦੇ ਖਿਲਾਫ ਇੱਕ ਵੱਡੀ ਲਾਮਬੰਦੀ ਕਰੀਏ, ਮੱਖਣੀ ਮੁਖਣੀ ਖਾ, ਰੋਟੀਆਂ ਖਾ, ਤਗੜਾ ਹੋ, ਪਿੰਡਾਂ 'ਚ ਆ, ਲੋਕਾਂ ਨੂੰ ਤਿਆਰ ਕਰੀਏ ਤੇ ਫੇਰ ਸਰਕਾਰ ਦੇ ਗੱਲ ਨੂੰ ਹੱਥ ਪਾਈਏ। ਰਾਤ ਜਦੋਂ ਮੋਰਚਾ ਖੇੜਿਆ, ਜਿਹੜੇ ਉੱਥੋਂ ਆਗੂ ਸਾਡੇ ਪਟਿਆਲੇ ਤੱਕ ਤੁਰ ਕੇ ਆਏ, ਰਾਤ ਬਜ਼ੁਰਗ ਸਾਡੇ ਖਨੌਰੀ ਤੋਂ ਪਟਿਆਲੇ ਆਏ, ਸ਼ੰਭੂ ਤੋਂ ਰਾਜਪੁਰੇ ਤੱਕ ਬੱਸਾਂ ਫੜ ਕੇ ਰਾਤ ਘਰ ਨੂੰ ਆਏ, ਕੁਝ ਜੇਲ੍ਹਾਂ 'ਚ ਦਿੱਤੇ, ਸਾਡੀਆਂ ਭੈਣਾਂ ਸਾਡੀਆਂ ਮਾਵਾਂ ਜੇਲ੍ਹਾਂ 'ਚ ਦਿੱਤੀਆਂ। ਜੇ ਪਾਣੀ ਦਾ ਘੁੱਟ ਉਹਨਾਂ ਕੋਲ ਪੀਤਾ ਜਾਂਦਾ ਤੇ ਲੋਕਾਂ ਦੇ ਕਲੇਜੇ ਨੂੰ ਹੋਰ ਠੰਡ ਪੈਣੀ ਸੀ।
ਅੱਜ ਪੰਜਾਬ ਭਰ ਦੇ ਵਿੱਚ ਪੰਜਾਬ ਦੇ ਐਮਐਲਏ ਅਤੇ ਮੰਤਰੀਆਂ ਦਾ ਐਸਕੇਐਮ ਅਤੇ ਕੇਐਮਐਮ ਵੱਲੋਂ ਜਿਹੜਾ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਘਰ ਦੇ ਬਾਹਰ ਵੱਡੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਜਾ ਰਿਹਾ। ਸਾਡੇ ਨਾਲ ਇਸ ਸਮੇਂ ਉਗਰਾਹਾਂ ਜਥੇਬੰਦੀ ਦੇ ਆਗੂ ਡਾਕਟਰ ਪਰਮਿੰਦਰ ਸਿੰਘ ਨੇ। ਡਾਕਟਰ ਸਾਹਿਬ, ਅੱਜ ਦਾ ਜਿਹੜਾ ਧਰਨਾ ਸੀਗਾ ਕਿਸ ਮੁੱਦੇ ਨੂੰ ਲੈ ਕੇ ਰੱਖਿਆ ਗਿਆ ਜੀ?
ਅੱਜ ਦਾ ਜੋ ਧਰਨਾ ਇਹ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਵੱਲੋਂ ਜੋ ਸੱਦਾ ਦਿੱਤਾ ਗਿਆ ਸੀ ਵੀ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਇਕੱਤੀ ਮਾਰਚ ਨੂੰ ਜਿੰਨੇ ਮੰਤਰੀ ਤੇ ਵਿਧਾਇਕ ਆ, ਉਹਨਾਂ ਦੀਆਂ ਕੋਠੀਆਂ ਦੇ ਅੱਗੇ, ਉਹਨਾਂ ਦੇ ਘਰਾਂ ਦੇ ਅੱਗੇ ਪੱਕੇ ਧਰਨੇ ਦਿੱਤੇ ਜਾਣਗੇ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ, ਜਿਹਦੇ ਵਿੱਚ ਮੁੱਖ ਮੰਗਾਂ ਜੋ ਪਿਛਲੇ ਦਿਨੀਂ ਸ਼ੰਭੂ ਖਨੌਰੀ ਤੇ ਤਸ਼ੱਦਦ ਹੋਇਆ। ਇੱਕ ਪਾਸੇ ਦੁਨੀਆ ਦਾ ਇਤਿਹਾਸ ਫੋਲ ਕੇ ਵੇਖ ਲਓ ਵੀ ਜੰਗਾਂ ਵੀ ਚੱਲਦੀਆਂ ਨੇ, ਲੋਕ ਮਰਦੇ ਵੀ ਨੇ, ਪਰ ਕਦੀ ਇਦਾਂ ਨਹੀਂ ਹੋਇਆ ਵੀ ਇੱਕ ਪਾਸੇ ਜੰਗ ਚੱਲ ਰਹੀ ਹੋਵੇ, ਟੇਬਲ ਟਾਕ ਵੀ ਚੱਲਦੀ ਆ, ਪਰ ਕਦੀ ਟੇਬਲ ਟਾਕ ਕਰਨ ਆਇਆਂ ਨੂੰ ਕਦੀ ਕਿਸੇ ਨੇ ਅਰੈਸਟ ਨਹੀਂ ਕੀਤਾ, ਗ੍ਰਿਫਤਾਰ ਨਹੀਂ ਕੀਤਾ। ਇਹ ਭਾਵੇਂ ਡੈਮੋਕ੍ਰੇਸੀ ਦੀ ਗੱਲ ਕਰ ਲਓ ਤੇ ਭਾਵੇਂ ਪਿਛਲੇ ਸਮੇਂ ਰਾਜੇ ਮਹਾਰਾਜਿਆਂ ਦੀ ਗੱਲ ਕਰ ਲਓ, ਦੋਵੇਂ ਕੰਮ ਬਰਾਬਰ ਤੇ ਚੱਲਦੇ ਰਹੇ ਆ। ਪਰ ਇਸ ਵਾਰ ਕੀ ਹੋਇਆ ਵੀ ਜੋ ਉੱਨੀ ਤਰੀਕ ਨੂੰ ਆਪਣੇ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਆਗੂਆਂ ਦੀ ਦਿੱਲੀ ਦੇ ਮੰਤਰੀਆਂ ਨਾਲ ਚੰਡੀਗੜ੍ਹ 'ਚ ਮੀਟਿੰਗ ਹੋਣੀ ਸੀ, ਉੱਥੇ ਵੱਡੇ ਪੱਧਰ ਤੇ ਪੁਲਿਸ ਪ੍ਰਸ਼ਾਸਨ ਨੂੰ ਭੇਜ ਕੇ ਜੇ ਭਗਵੰਤ ਮਾਨ ਨੇ ਅਮਿਤ ਸ਼ਾਹ ਦੀ ਸ਼ਹਿ ਤੇ ਕੇਂਦਰ ਦੀ ਸ਼ਹਿ ਦੇ ਉੱਤੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੋਰਚਿਆਂ ਨੂੰ ਲੀਡਰਲੈਸ ਕਰਕੇ ਸ਼ਾਮ ਨੂੰ ਉੱਥੇ ਵੱਡੀ ਗਿਣਤੀ 'ਚ ਪੁਲਿਸ ਦੀਆਂ ਧਾੜਾਂ ਭੇਜੀਆਂ। ਜਿਵੇਂ ਪਿਛਲੇ ਸਮੇਂ 'ਚ ਡਾਕੂ ਪੈਂਦੇ ਸਨ ਨਾ ਡਾਕੂ, ਉਸ ਤਰੀਕੇ ਨਾਲ ਉੱਥੇ ਧਾੜਾਂ ਭੇਜੀਆਂ ਤੇ ਜਿਹੜਾ ਉਹਨਾਂ ਦਾ ਮੋਰਚਾ ਖੇੜ ਕੇ ਜਿਵੇਂ ਡਾਕੂ ਪਿੰਡਾਂ ਦੇ ਪਿੰਡ ਲੁੱਟ ਕੇ ਲੈ ਜਾਂਦੇ ਵੇ, ਜਿਹੜੇ ਉਹਨਾਂ ਦੇ ਆਮ ਆਦਮੀ ਪਾਰਟੀਆਂ ਦੇ ਜਿਹੜੇ ਮੰਤਰੀ ਆ ਜਾਂ ਉਸ ਇਲਾਕੇ ਦੇ ਵਿਧਾਇਕ ਆ, ਉਹਨਾਂ ਦੇ ਗੁੰਡੇ ਮਗਰ ਆਏ ਤੇ ਸਮਾਨ ਲੁੱਟ ਪੁੱਟ ਕੇ ਲੈ ਗਏ। ਇਹ ਦੁਨੀਆ ਦੇ ਵਿੱਚ ਪਹਿਲੀ ਵਾਰ ਹੋਇਆ ਵਾ।
ਕਲੇਰ ਵਾਲਾ ਜੀ, ਖਾਸ ਕਰਕੇ ਇੱਕ ਸਾਲ ਲੰਮਾ ਸਮਾਂ ਉੱਥੇ ਸੰਘਰਸ਼ ਚੱਲਿਆ, ਖਨੌਰੀ ਤੇ ਚੱਲਿਆ, ਸ਼ੰਭੂ ਤੇ ਚੱਲਿਆ, ਤੁਸੀਂ ਉਸ ਸੰਘਰਸ਼ ਦਾ ਹਿੱਸਾ ਰਹੇ ਹੋ, ਲਗਾਤਾਰ ਖਨੌਰੀ ਤੇ ਰਹੇ ਹੋ। ਕੀ ਲੱਗਦਾ ਜਿਸ ਤਰ੍ਹਾਂ ਸਰਕਾਰ ਨੇ ਤੁਹਾਡੇ ਨਾਲ ਕੀਤਾ ਆ, ਉਹ ਇੱਕ ਸਾਜ਼ਿਸ਼ ਦਾ ਹਿੱਸਾ ਨਜ਼ਰ ਆ ਰਿਹਾ, ਜਾਂ ਪੋਲੀਟੀਕਲ ਲਾ ਲਓ ਜਾਂ ਕੇਂਦਰ ਨਾਲ ਲਾ ਲਓ, ਜਾਂ ਫਿਰ ਪੰਜਾਬ ਦੇ ਵਿੱਚ ਕੋਈ ਜਿਮਨੀ ਚੋਣ ਨੂੰ ਲੈ ਕੇ ਜਾਬਤਾ ਕੀਤਾ ਗਿਆ ਭਗਵੰਤ ਮਾਨ ਵੱਲੋਂ?
ਬਿਲਕੁਲ ਜੀ, ਇਹ ਇੱਕ ਸਾਜ਼ਿਸ਼ ਆ। ਕੇਂਦਰ ਸਰਕਾਰ ਦਾ ਦਬਾਅ ਜਿਹੜਾ ਭਗਵੰਤ ਮਾਨ ਸਰਕਾਰ ਨਹੀਂ ਝੱਲ ਸਕੀ। ਇਹ ਪਿਛਲੇ ਸਮਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਰਿਹਾ, ਜਦੋਂ ਕਿਤੇ ਅਕਾਲੀਆਂ ਦੀ ਸਰਕਾਰ ਨਹੀਂ ਸੀ ਚੱਲਦੀ ਤੇ ਉਤੋਂ ਜਿਹੜੇ ਆ ਮਤਲਬ ਕਿ ਦਬਾਅ ਪੈਂਦਾ ਸੀ ਤੇ ਉਹ ਕਹਿੰਦੇ ਸੀ ਵੀ ਜੇ ਤੇ ਬਾਦਲ ਸਾਹਿਬ ਸਰਕਾਰ ਚਲਾਉਣੀ ਆ ਤੇ ਫੇਰ ਅਸੀਂ ਜੋ ਕਹਿੰਦੇ ਆ ਉਹ ਕਰੋ, ਜੇ ਨਹੀਂ ਕਰਦੇ ਤੇ ਸਰਕਾਰ ਚੱਲਣ ਨਹੀਂ ਦੇਣੀ। ਇਹੀ ਦਬਾਅ ਭਗਵੰਤ ਮਾਨ ਸਰਕਾਰ ਤੇ ਵੀ ਪਿਆ। ਹੁਣ ਸਮਝੌਤਾ ਹੋਇਆ ਵੀ ਅਸੀਂ ਜੋ ਤੁਸੀਂ ਕਹੋਗੇ ਉਹ ਕਰਾਂਗੇ, ਸਾਡੀ ਸਰਕਾਰ ਜਿਹੜੀ ਆ ਉਹ ਕੰਟੀਨਿਊਟੀ ਪੰਜਾਬ ਦੇ ਵਿੱਚ ਰਹਿਣੀ ਚਾਹੀਦੀ ਆ। ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ, ਭਗਵੰਤ ਮਾਨ ਜੀ, ਇੱਥੇ ਪੱਚੀ ਪੱਚੀ ਰਾਜ ਸਾਲ ਦਾ ਰਾਜ ਕਰਨ ਵਾਲੇ ਜਿਹੜੇ ਸੁਪਨਾ ਲੈਣ ਵਾਲੇ ਸੀ, ਉਹ ਲੋਕਾਂ ਨੇ ਘਰਾਂ 'ਚ ਬਿਠਾ ਦਿੱਤੇ ਆ। ਤੇ ਸ਼ਾਇਦ ਤੁਸੀਂ ਜਿਹੜਾ ਸੁਪਨਾ ਸੰਗਾਰ ਸਜਾ ਲਿਆ, ਇਹ ਤੁਹਾਡਾ ਕਦੀ ਵੀ ਜਿਹੜਾ ਵਾ ਇਹ ਗਾਂਹ ਪੂਰਾ ਹੋਣ ਵਾਲਾ ਨਹੀਂ ਹੈਗਾ।
ਖਨੌਰੀ ਤੇ ਸ਼ੰਭੂ ਤੇ ਜਿਹੜੇ ਦੋ ਫੋਰਮ ਬੈਠੇ ਸੀ, ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਸਾਡੀਆਂ ਉੱਥੇ ਟਰਾਲੀਆਂ ਚੋਰੀ ਹੋ ਗਈਆਂ, ਸਾਡੇ ਸਿਲੰਡਰ ਚੋਰੀ ਹੋ ਗਏ, ਸਾਡਾ ਹੋਰ ਸਮਾਨ ਚੋਰੀ ਹੋ ਗਿਆ, ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ, ਦਸਤਾਰਾਂ ਤੱਕ ਲਾਈਆਂ ਗਈਆਂ। ਇਹੋ ਜਿਹੇ ਦੋਸ਼ ਜਿਹੜੇ ਇਹਨਾਂ ਤੇ ਲਗਾਏ ਜਾ ਰਹੇ ਆ, ਖਾਸ ਕਰਕੇ ਪੰਜਾਬ ਸਰਕਾਰ ਤੇ ਪੁਲਿਸ ਦੇ ਉੱਤੇ। ਤੇ ਦੂਜੇ ਪਾਸੇ ਉਹਨਾਂ ਦੇ ਹੱਥੋਂ ਹੀ ਜਿਹੜਾ ਪਾਣੀ ਪੀ ਕੇ ਮਰਨ ਵਰਤਨ ਖੋਲਿਆ ਜਾ ਰਿਹਾ। ਉਗਰਾਹਾਂ ਜਥੇਬੰਦੀ ਕਿਵੇਂ ਵੇਖਦੀ ਆ ਖਾਸ ਕਰਕੇ?
ਵੇਖੋ, ਜਿਹੜੇ ਕਿ ਉੱਥੇ ਉੱਨੀ ਤਰੀਕ ਨੂੰ ਹੋਇਆ, ਉਸ ਤੋਂ ਪਹਿਲਾਂ ਐਸਕੇਐਮ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਚੰਡੀਗੜ੍ਹ ਜਾਣ ਦਾ। ਉਹਨਾਂ ਆਗੂਆਂ ਨੂੰ ਵੀ, ਐਸਕੇਐਮ ਦੇ ਆਗੂਆਂ ਨੂੰ ਵੀ ਚੰਡੀਗੜ੍ਹ ਨਹੀਂ ਜਾਣ ਦਿੱਤਾ ਤੇ ਰਸਤੇ 'ਚ ਰੋਕਿਆ। ਉਸ ਤੋਂ ਬਾਅਦ ਜੋ ਇੱਥੇ ਧਾੜਾਂ ਭੇਜੀਆਂ, ਐਮਐਲਏ ਦੇ ਗੁੰਡੇ, ਐਮਐਲਏ ਦੇ ਸਾਥੀ ਆਏ ਤੇ ਟਰਾਲੀਆਂ, ਏਸੀ, ਫਰਿੱਜਾਂ ਚੁੱਕ ਕੇ ਲੈ ਗਏ। ਉਸ ਤੋਂ ਬਾਅਦ ਐਡਾ ਵੱਡਾ ਮਾੜਾ ਸਲੂਕ ਕਰਕੇ, ਹਾਂ ਅਸੀਂ ਮੰਨਦੇ ਹਾਂ ਵੀ ਜੋ ਪਾਣੀ ਪੀਣ ਦਾ ਫੋਟੋ ਆਈ ਆ, ਅਸੀਂ ਮੰਨਦੇ ਹਾਂ ਵੀ ਉਹ ਚੀਜ਼ ਦਾ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ ਸੀ। ਠੀਕ ਆ, ਸਾਡੇ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਆ, ਲੰਮੇ ਸਮੇਂ ਤੋਂ ਇੱਕ ਸੌ ਚਾਰ ਮਹੀਨਿਆਂ ਤੋਂ ਉੱਪਰ ਹੋ ਗਏ ਆ। ਉਹਨਾਂ ਨੇ ਚਲੋ ਜਦੋਂ ਆਗੂ ਫੜੇ ਗਏ, ਉਹਨਾਂ ਨੇ ਪਾਣੀ ਤੋਂ ਵੀ ਪੀਣਾ ਬੰਦ ਕਰਤਾ। ਤੇ ਉਸ ਤੋਂ ਬਾਅਦ ਜਿੱਥੇ ਅਠਾਈ ਮਾਰਚ ਨੂੰ ਐਸਕੇਐਮ ਨੇ ਪੂਰੇ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਮੋਰਚੇ ਲਾਏ, ਜਿਹਦੇ ਵਿੱਚ ਸਾਡੇ ਕਿਸਾਨ ਐਮ ਕੇ ਐਮ ਐਮ ਦੇ ਆਗੂ ਵੀ ਵੱਡੇ ਪੱਧਰ ਤੇ ਸੰਗਤਾਂ ਸ਼ਾਮਲ ਹੋਈਆਂ, ਪੂਰੇ ਭਾਰਤ ਦੇ ਲੋਕ ਡੀਸੀ ਦਫ਼ਤਰਾਂ ਦੇ ਵਿਸ਼ਾਲ ਇਕੱਠ ਹੋਏ। ਉਧਰ ਮਨੇਰੇ ਹੀ ਜਿਹੜੇ ਇਹ ਛੱਡ ਦਿੱਤੇ ਗਏ ਸਾਡੇ ਜਿੰਨੇ ਆਗੂ ਫੜੇ ਸੀ। ਠੀਕ ਆ, ਡੱਲੇਵਾਲ ਸਾਹਿਬ ਨੇ ਵੀ ਨਾਲ ਦੀ ਨਾਲ ਆਪਣਾ ਪਾਣੀ ਪੀਣਾ ਬੰਦ ਕਰਤਾ ਸੀ। ਪਰ ਉਹ ਬੰਦੇ ਜਿਨ੍ਹਾਂ ਦੇ ਇੱਕ ਬੰਨੇ ਮੀਟਿੰਗ 'ਚ ਬੈਠੇ ਆ, ਔਰ ਜਿਹੜੇ ਸਾਬਕਾ ਅਫਸਰ ਮੀਟਿੰਗ 'ਚ ਬੈਠੇ ਆ ਤੇ ਮੀਟਿੰਗ 'ਚ ਬਹਿ ਕੇ ਅਜੇ ਆਗੂ ਪੰਜ ਕਿਲੋਮੀਟਰ ਨਹੀਂ ਅੱਗੇ ਆਏ ਤੇ ਉਹਨਾਂ ਨੂੰ ਫੜ ਲਿਆ, ਡਿਟੇਨ ਕਰ ਲਿਆ, ਪੱਗਾਂ ਲਾਹੀਆਂ ਸਾਡੇ ਆਗੂਆਂ ਦੀਆਂ। ਇਹ ਬਹੁਤ ਅਸੀਂ ਸੋਚਦੇ ਹਾਂ ਵੀ ਇਸ ਚੀਜ਼ ਤੇ ਸੋਚਣਾ ਚਾਹੀਦਾ। ਠੀਕ ਆ, ਸਾਡੇ ਅਸੀਂ ਤੇ ਸਾਡੇ ਉਗਰਾਹਾਂ ਸਾਹਿਬ ਨੇ ਤੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਭਗਵੰਤ ਮਾਨ ਦੇ ਖਿਲਾਫ ਇੱਕ ਵੱਡੀ ਲਾਮਬੰਦੀ ਕਰੀਏ। ਮੱਖਣੀ ਮੁਖਣੀ ਖਾ, ਰੋਟੀਆਂ ਖਾ, ਤਗੜਾ ਹੋ, ਪਿੰਡਾਂ 'ਚ ਆ, ਲੋਕਾਂ ਨੂੰ ਤਿਆਰ ਕਰੀਏ ਤੇ ਫਿਰ ਸਰਕਾਰ ਦੇ ਗੱਲ ਨੂੰ ਹੱਥ ਪਾਈਏ। ਠੀਕ ਹੈ, ਸਾਡੇ ਆਗੂ ਨੇ ਉਹਨਾਂ ਨੇ ਭੁੱਖ ਹੜਤਾਲ ਕੀਤੀ, ਉਹਨਾਂ ਦਾ ਲੜਨ ਦਾ ਤਰੀਕਾ ਆਪਣਾ ਵਾ, ਪਰ ਜੋ ਪਾਣੀ ਪੀਣ ਦਾ ਤੁਸੀਂ ਮੀਡੀਆ ਦੇ ਸਾਥੀ ਕਹਿ ਰਹੇ ਜੋ, ਉਹ ਹੋ ਸਕਦਾ ਹੈ ਵੀ ਕੋਈ ਜਿਹੜਾ ਜੇਲ੍ਹ ਚੋਂ ਆਗੂ ਆਇਆ, ਜਿਹੜਾ ਰਾਤ ਜਦੋਂ ਮੋਰਚਾ ਖੇੜਿਆ, ਜਿਹੜੇ ਉੱਥੋਂ ਆਗੂ ਸਾਡੇ ਪਟਿਆਲੇ ਤੱਕ ਤੁਰ ਕੇ ਆਏ ਰਾਤ, ਬਜ਼ੁਰਗ ਸਾਡੇ ਖਨੌਰੀ ਤੋਂ ਪਟਿਆਲੇ ਆਏ, ਸ਼ੰਭੂ ਤੋਂ ਰਾਜਪੁਰੇ ਤੱਕ ਬੱਸਾਂ ਫੜ ਕੇ ਰਾਤ ਘਰ ਨੂੰ ਆਏ, ਕੁਝ ਜੇਲ੍ਹਾਂ 'ਚ ਦਿੱਤੇ, ਸਾਡੀਆਂ ਭੈਣਾਂ ਸਾਡੀਆਂ ਮਾਵਾਂ ਜੇਲ੍ਹਾਂ 'ਚ ਦਿੱਤੀਆਂ। ਜੇ ਪਾਣੀ ਦਾ ਘੁੱਟ ਉਹਨਾਂ ਕੋਲ ਪੀਤਾ ਜਾਂਦਾ ਤੇ ਲੋਕਾਂ ਦੇ ਕਲੇਜੇ ਨੂੰ ਹੋਰ ਠੰਡ ਪੈਣੀ ਸੀ।
ਕਲੇਰਵਾਲਾ ਜੀ, ਹੁਣ ਜਿਸ ਤਰ੍ਹਾਂ ਮੂਵਮੈਂਟ ਬਣੀ ਹੋਈ ਆ, ਉਗਰਾਹਾਂ ਜਥੇਬੰਦੀ ਤੁਹਾਡੇ ਨਾਲ ਸਾਂਝੇ ਤੌਰ ਤੇ ਪ੍ਰਦਰਸ਼ਨ ਤੇ ਬੈਠੀ ਆ, ਆਉਣ ਵਾਲੇ ਸਮੇਂ ਤੱਕ ਇਸੇ ਤਰ੍ਹਾਂ ਹੀ ਇਹ ਸਾਂਝ ਰਹੇਗੀ ਜਾਂ ਫੇਰ ਕੋਈ ਵੱਖੋ ਵੱਖ ਰਸਤੇ ਪਾ ਲੈਣੇ ਜਾਣਗੇ?
ਜਦੋਂ ਜਥੇਬੰਦੀਆਂ ਛੋਟੀਆਂ ਸੀ ਉਦੋਂ ਵੀ ਉਗਰਾਹਾਂ ਜਥੇਬੰਦੀ ਸਾਡੇ ਨਾਲ ਹੀ, ਅਸੀਂ ਸੰਨੇ ਸੰਘੇੜੇ ਵਾਲਾ ਘੋਲ ਲੜਿਆ, ਉਗਰਾਹਾਂ ਜਥੇਬੰਦੀ ਸਾਡੇ ਨਾਲ ਸੀ। ਠੀਕ ਆ, ਦੋ ਭਰਾ ਇੱਕੋ ਮਾਂ ਦੇ ਪੇਟ ਚੋਂ ਇੱਕੋ ਗਰਭ ਚੋਂ ਜਨਮ ਲੈਂਦੇ ਆ, ਉਹਨਾਂ ਦੇ ਵੀ ਵਖਰੇਵੇਂ ਹੁੰਦੇ ਆ, ਇਹ ਸਮਾਂ ਆਉਣ ਤੇ ਮਿਟ ਜਾਂਦੇ ਹੁੰਦੇ ਆ। ਅਸੀਂ ਕਹਿੰਦੇ ਜੋ ਭਗਵੰਤ ਮਾਨ ਸਰਕਾਰ ਨੇ ਕੀਤਾ ਉਹਦੇ ਵਿੱਚੋਂ ਅਸੀਂ ਸਮਝਦੇ ਹਾਂ ਵੀ ਜਦੋਂ ਸਰਕਾਰਾਂ ਲੋਕਾਂ ਤੇ ਤਸ਼ੱਦਦ ਕਰਦੀਆਂ ਤੇ ਲੋਕ ਵਖਰੇਵੇਂ ਭੁੱਲ ਜਾਂਦੇ ਹੁੰਦੇ ਆ। ਫਿਰ ਦੁਸ਼ਮਣ ਸਾਹਮਣੇ ਸਾਡੀਆਂ ਅਠਾਰਾਂ ਮਿਸਲਾਂ ਸੀਗੀਆਂ, ਉਹਨਾਂ ਦੇ ਵੀ ਵਖਰੇਵੇਂ ਸੀ, ਤੇ ਜਦੋਂ ਕਿਤੇ ਦੁਸ਼ਮਣ ਧਾੜ ਵੀ ਚੜ੍ਹਦਾ ਸੀ ਤੇ ਫਿਰ ਇਕੱਠੇ ਹੋ ਕੇ ਉਹਨੂੰ ਬਾਜੀ ਪਾਉਂਦੇ ਸੀ। ਇੱਥੋਂ ਸ਼ੇਰ ਸ਼ਾਹ ਸੂਰੀ ਵਰਗੇ ਮੋੜੇ ਆ ਸਾਡੀਆਂ ਉਸ ਸਮੇਂ ਦੀਆਂ ਜਥੇਬੰਦੀਆਂ ਸੀ ਜਿਹੜੀਆਂ, ਤੋਂ ਅੱਜ ਤੱਕ ਸ਼ੇਰ ਸ਼ਾਹ ਸੂਰੀ ਤੇ ਵਾਪਸ ਨਹੀਂ ਆਇਆ। ਜੇ ਉਹ ਨਹੀਂ ਆਇਆ ਤੇ ਭਗਵੰਤ ਮਾਨ ਆ ਮੋਦੀ ਸਰਕਾਰ ਇਹ ਵੀ ਨਹੀਂ ਲੱਭਦੇ। ਮਤਲਬ ਕਿ ਇਹ ਜਿਹੜੀ ਸਿਆਸਤ ਆ ਦੇਸ਼ ਦੇ ਲੋਕਾਂ ਦੇ ਹਿੱਤ 'ਚ ਨਹੀਂ ਹੈਗੀ, ਲੋਕ ਸਮਝ ਰਹੇ ਆ ਸਿਆਸਤ ਨੂੰ।
ਇੱਕ ਸਾਲ ਤੁਸੀਂ ਖਨੌਰੀ ਬੈਠੇ, ਸ਼ੰਭੂ ਬੈਠੇ, ਕੀ ਪੱਲੇ ਤੁਹਾਡੇ ਪਿਆ? ਪੰਜਾਬ ਦੇ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਮੁਸ਼ਕਲਾਂ ਆਈਆਂ। ਲੱਗਦਾ ਪੰਜਾਬ ਸਰਕਾਰ ਨੇ ਜੋ ਉਪਰਾਲਾ ਕੀਤਾ ਜਾਂ ਤੁਹਾਡੇ ਨਾਲ ਉੱਥੇ ਕੀਤਾ, ਸ਼ਾਇਦ ਉਹ ਤਰੀਕਾ ਗਲਤ ਸੀ, ਪਰ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਸੀ ਰੋਡ ਬੰਦ ਕੀਤੇ ਦੇ ਨਾਲ।
ਦੇਖੋ, ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ, ਅਸੀਂ ਸਾਡੀ ਲੋਕਾਂ ਦੇ ਨਾਲ ਸੰਵੇਦਨਸ਼ੀਲਤਾ ਆ। ਅਸੀਂ ਨਹੀਂ ਨਹੀਂ ਅਸੀਂ ਰੋਡ ਬੰਦ ਨਹੀਂ ਸੀ ਕੀਤੇ।
ਰੋਡ ਬੰਦ ਕਰਕੇ ਤੁਹਾਡੇ ਲੋਕਾਂ ਨਾਲ
ਅਸੀਂ ਕੇਂਦਰ ਸਰਕਾਰ ਕੋਲ ਜਗ੍ਹਾ ਮੰਗੀ ਸੀ ਜੰਤਰ ਮੰਤਰ ਤੇ ਕਿ ਸਾਨੂੰ ਜਗ੍ਹਾ ਦੇ ਦਿਓ। ਸਾਨੂੰ ਕੇਂਦਰ ਸਰਕਾਰ ਨੇ ਜਾਣ ਬੁੱਝ ਕੇ ਘੱਗਰ ਦਰਿਆ ਦੇ ਪੁਲ ਤੇ ਸਾਡੇ ਜਾਣ ਤੋਂ ਇੱਕ ਹਫ਼ਤਾ ਪਹਿਲਾਂ ਕੰਧਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਿਹੜੀ ਲੋਕਾਂ ਨੂੰ ਤੰਗੀ ਆਈ ਆ, ਵਪਾਰੀਆਂ ਨੂੰ ਤੰਗੀ ਆਈ ਆ ਜਾਂ ਟਰਾਂਸਪੋਰਟਰਾਂ ਨੂੰ ਤੰਗੀ ਆਈ ਆ, ਉਹ ਸਾਡੇ ਸਾਡੇ ਕਰਕੇ ਨਹੀਂ ਆਈ, ਉਹ ਕੇਂਦਰ ਸਰਕਾਰ ਕਰਕੇ ਆਈ ਆ, ਹਰਿਆਣਾ ਸਰਕਾਰ ਕਰਕੇ ਤੰਗੀ ਆਈ ਆ।
ਉਹ ਤੁਹਾਡੇ ਕਰਕੇ ਆਈ ਆ।
ਤੇ ਅਸੀਂ ਤੇ ਹਮੇਸ਼ਾ ਹੀ ਇਸ ਗੱਲ ਤੇ ਬੜੀ ਜ਼ੋਰ ਨਾਲ ਆਵਾਜ਼ ਚੁੱਕਦੇ ਰਹੇ ਆ ਕਿ ਸਾਨੂੰ ਜਿਹੜੀ ਆ ਕੇਂਦਰ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਸਾਡੀ ਸਰਕਾਰ ਢੰਡੋਰਾ ਪਿੱਟਦੀ ਆ ਕਿ ਸਾਡੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਆ। ਕੀ ਡੈਮੋਕ੍ਰੇਸੀ ਕਿੱਥੇ ਆ? ਕਿੱਥੇ ਡੈਮੋਕ੍ਰੇਸੀ ਆ? ਜੇ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿੰਦੇ ਆ, ਕੋਈ ਆਪਣੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ, ਕਿਹੜੀ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਦੇ ਆ? ਸੋ ਅਸੀਂ ਕਹਿੰਦੇ ਵੀ ਜਿਹੜੀ ਤੁਸੀਂ ਗੱਲ ਕਹਿੰਦੇ ਜੋ ਵੀ ਸਾਡੇ ਪੱਲੇ ਕੀ ਪਿਆ, ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਹੋਏ ਆ ਕਿ ਅਸੀਂ ਲੜਾਈ ਤੇ ਲੈ ਕੇ ਚੱਲੇ ਸੀ ਭਾਰਤ ਸਰਕਾਰ ਦੇ ਨਾਲ, ਇਹ ਸਾਡੀ ਲੜਾਈ ਜਿਹੜੀ ਆ ਇਹ ਯੂਰਪ ਦੇ ਦੇਸ਼ਾਂ ਤੱਕ ਨਿਕਲ ਗਈ। ਜਿਹੜੀ ਅਸੀਂ ਆਵਾਜ਼ ਲੋਕਾਂ ਨੂੰ ਸੁਣਾਉਣੀ ਚਾਹੁੰਦੇ ਸੀ, ਇਹ ਸੱਤ ਸਮੁੰਦਰਾਂ ਤੋਂ ਪਾਰ ਗਈ ਆ। ਅਮਰੀਕਾ, ਕੈਨੇਡਾ ਦੀਆਂ ਜਿਹੜੀਆਂ ਐਮਬੈਸੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਮੋਦੀ ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਤਾਂ ਇਹ ਇਹੀ ਗੱਲ ਹੁੰਦੀ ਆ ਕਿ ਜਦੋਂ ਕੋਈ ਮੁੱਦਾ ਲੈ ਕੇ ਉੱਠਦੇ ਆ, ਸਭ ਤੋਂ ਪਹਿਲਾਂ ਲੋਕਾਂ ਦੀ ਚੇਤਨਾ ਬਹੁਤ ਜ਼ਰੂਰੀ ਹੁੰਦੀ ਆ। ਸਾਡੀ ਆਵਾਜ਼ ਜਿਹੜੀ ਆ ਸੱਤ ਸਮੁੰਦਰਾਂ ਤੋਂ ਪਾਰ ਗਈ ਆ।
ਡਾਕਟਰ ਸਾਹਿਬ, ਲੱਗਦਾ ਨਹੀਂ ਹੈ ਜਿਸ ਤਰ੍ਹਾਂ ਭਗਵੰਤ ਮਾਨ ਹੋਣਾ ਨੇ ਜਾਂ ਪੰਜਾਬ ਸਰਕਾਰ ਨੇ ਸਾਰਾ ਕੁਝ ਕੀਤਾ, ਉਹਦੇ ਨਾਲ ਜਥੇਬੰਦੀਆਂ ਇੱਕ ਹੋ ਗਈਆਂ, ਉੱਦਾਂ ਇੱਕ ਕਿੱਥੇ ਹੋਣੀਆਂ ਸੀ? ਲੱਗਦਾ ਮੈਨੂੰ ਲੱਗਦਾ ਕਿਸੇ ਨੇ ਸ਼ੰਭੂ ਬੈਠੇ ਰਹਿਣਾ ਸੀ, ਕਿਸੇ ਨੇ ਖਨੌਰੀ ਬੈਠੇ ਰਹਿਣਾ ਸੀ, ਕਿਸੇ ਨੇ ਚੰਡੀਗੜ੍ਹ ਨੂੰ ਜਾਣਾ ਸੀਗਾ। ਉਹਨਾਂ ਦੇ ਇਸ ਸਟੈਪ ਦੇ ਨਾਲ ਜਥੇਬੰਦੀਆਂ ਤੇ ਇੱਕ ਏਜੰਡੇ ਤੇ ਆ ਗਈਆਂ ਨਾ।
ਵੇਖੋ, ਜਦੋਂ ਪਹਿਲਾ ਅੰਦੋਲਨ ਦੋ ਹਜ਼ਾਰ ਵੀਹ ਇੱਕੀ ਦਾ ਕਿਸਾਨ ਇਤਿਹਾਸਕ ਅੰਦੋਲਨ, ਜਿਹਨੂੰ ਦੁਨੀਆ ਭਰ ਚ ਮੰਨਿਆ, ਦੁਨੀਆ 'ਚ ਚਰਚਾ, ਨਿਓਮ ਚਮਸਕੀ ਵਰਗੇ ਮਹਾਨ ਫਿਲਾਸਫਰ ਅਮਰੀਕਾ 'ਚ ਬਹਿ ਕੇ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੇ, ਉਹਨਾਂ ਨੇ ਵੀ ਇਹਨੂੰ ਬੀਕਨਸ ਆਫ ਲਾਈਟ, ਚਾਨਣ ਦਾ ਮਨਾਰਾ ਕਿਹਾ। ਪਰ ਉਸ ਤੋਂ ਜੇ ਪਿੱਛੇ ਚੱਲ ਜਾਈਏ, ਉਦੋਂ ਵੀ ਸਾਡੀਆਂ ਜਥੇਬੰਦੀਆਂ ਅਲੱਗ-ਅਲੱਗ ਸਨ, ਉਦੋਂ ਵੀ ਵਿਚਾਰਧਾਰਾ ਅਲੱਗ ਸਨ, ਪਰ ਸਾਨੂੰ ਦੁਸ਼ਮਣ ਨੇ ਇਕੱਠਾ ਕਰਤਾ, ਕਿਉਂਕਿ ਸਾਡਾ ਦੁਸ਼ਮਣ ਇੱਕ ਸੀ, ਹੱਲਾ ਵੱਡਾ ਸੀ, ਲੋਕ ਇਕੱਠੇ ਹੋ ਗਏ, ਜਥੇਬੰਦੀਆਂ ਦੇ ਆਗੂ ਇਕੱਠੇ ਕਰਤੇ ਤੇ ਜਥੇਬੰਦੀਆਂ ਦੇ ਆਗੂਆਂ ਨੂੰ ਲੋਕਾਂ ਨੇ ਥੱਲਿਓਂ ਇਕੱਠੇ ਕਰਤਾ ਵੀ ਤੁਸੀਂ ਇਹ ਸੰਤਰੇ ਦੀ ਫਾੜੀ ਵਾਂਗੂ ਉੱਤੋਂ ਜ਼ਰੂਰ ਛਿੱਲੜ ਇੱਕ ਸੀ ਪਰ ਅੰਦਰੋਂ ਵੱਖ-ਵੱਖ ਸੀ। ਅੰਦਰ ਅਸੀਂ ਜੋ ਮੀਟਿੰਗਾਂ ਹੁੰਦੀਆਂ ਸਨ ਤੇ ਉਦੋਂ ਸਾਡੇ ਵਿਚਾਰ ਵੱਖ-ਵੱਖ ਸੀ, ਜਿਹੜਾ ਬਹੁਤ ਸੰਮਤੀ ਨਾਲ ਪਾਸ ਹੋ ਜਾਂਦਾ ਸੀ ਉਸ ਨੂੰ ਲਾਗੂ ਕਰ ਦਿੰਦੇ ਸਨ। ਉਹ ਹੁਣ ਵੀ ਉਦੋਂ ਸਾਨੂੰ ਮੋਦੀ ਨੇ ਇਕੱਠਾ ਕੀਤਾ ਸੀ, ਹੁਣ ਸਾਨੂੰ ਮਾਨ ਸਰਕਾਰ ਨੇ ਇਕੱਠਾ ਕਰਤਾ। ਅੱਜ ਅਸੀਂ
ਹੁਣ ਧੰਨਵਾਦ ਕਰਦੇ ਹੋ ਫਿਰ ਇਸ ਗੱਲ ਦਾ ਮੁੱਖ ਮੰਤਰੀ ਦਾ।
ਜ਼ਬਰ ਜਿਹੜਾ ਜ਼ਬਰ ਆ ਉਹ ਲੋਕਾਂ ਦੀ, ਲੜਨ ਵਾਲੇ ਲੋਕਾਂ ਦੀ ਖੁਰਾਕ ਆ। ਜੇ ਜ਼ਬਰ ਨਾ ਹੋਊਗਾ ਲੋਕ ਤਗੜੇ ਨਹੀਂ ਹੋਣਗੇ। ਇਹ ਪੰਜਾਬ ਦੇ ਮਹਾਨ ਲੋਕ ਨੇ, ਇਹਨਾਂ ਕਦੀ ਠੂਠਾ ਨਹੀਂ ਫੜਿਆ ਹੱਥ 'ਚ। ਇਹਨਾਂ ਨੂੰ ਇੱਕ ਭਗਵੰਤ ਮਾਨ ਨੇ ਬੂਸਟ ਦੇ ਦਿੱਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਭਗਵੰਤ ਮਾਨ ਕੀ, ਕੇਜਰੀਵਾਲ ਕੀ, ਇਹ ਭਾਵੇਂ ਟਰੰਪ ਤੱਕ ਵੀ ਜਿਹੜੀਆਂ ਟੈਰਿਫ ਨੀਤੀਆਂ ਵਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਅੰਦੋਲਨ ਖੜਾ ਕਰਨਗੇ ਜਿਹੜਾ ਦੁਨੀਆ ਲਈ ਫੇਰ ਮਿਸਾਲ ਬਣੂਗਾ।
ਪੰਜਾਬ ਦੇ ਲੋਕ ਕਹਿੰਦੇ ਨੇ, ਆਮ ਲੋਕ ਕਹਿੰਦੇ ਨੇ, ਪਹਿਲੀ ਵਾਰ ਇਹੋ ਜਿਹੇ ਮੁੱਖ ਮੰਤਰੀ ਆਏ ਨੇ ਜਿਹਨੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਨੱਥ ਪਾਈ ਆ, ਲੋਕਾਂ ਦੇ ਘਰਾਂ ਤੇ ਬਲਡੋਜ਼ਰ ਫਿਰ ਰਹੇ ਨੇ। ਤੁਸੀਂ ਕਹਿ ਰਹੇ ਹੋ ਕਿ ਮਾਨ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਉਲਟ ਚੱਲ ਰਹੀ ਆ, ਪੰਜਾਬ ਦੇ ਉਲਟ ਚੱਲ ਰਹੀ ਆ, ਮਜ਼ਦੂਰ ਦੇ ਹੱਕਾਂ ਦੇ ਜਿਹੜੇ ਉਲਟ ਚੱਲ ਰਹੀ ਆ ਜੀ।
ਬਲਡੋਜ਼ਰ ਕਲਚਰ ਜੋਗੀ ਸਰਕਾਰ ਤੋਂ ਉਧਾਰਾ ਲਿਆ ਮਾਨ ਸਰਕਾਰ ਨੇ। ਜਦੋਂ ਸਿਸਟਮ ਕਲੈਪਸ ਹੋ ਜੇ, ਸਰਕਾਰਾਂ ਇਹੋ ਜਿਹੀਆਂ ਡਰਾਮੇ ਕਰਦੀਆਂ ਹੁੰਦੀਆਂ। ਸੁਪਰੀਮ ਕੋਰਟ ਨੇ ਬਲਡੋਜ਼ਰ ਕਲਚਰ ਤੇ ਟਿੱਪਣੀ ਕੀਤੀ ਆ ਵੀ ਬਲਡੋਜ਼ਰ ਕਲਚਰ ਗਲਤ ਆ। ਠੀਕ ਆ, ਅਸੀਂ ਨਹੀਂ ਕਹਿੰਦੇ। ਅੱਜ ਅਸੀਂ ਬੀਕੇਯੂ ਏਕਤਾ ਉਗਰਾਹਾਂ ਨੇ ਲੰਮਾ ਇੱਕ ਅੰਦੋਲਨ ਲੜਿਆ ਨਸ਼ੇ ਦੇ ਖਿਲਾਫ। ਅਸੀਂ ਐਸਐਸਪੀ ਹਰਦਿਆਲ ਸਿੰਘ ਮਾਨ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਆ ਜਿਹੜਾ ਬਾਹਰੋਂ ਚਿੱਟਾ ਆ ਰਿਹਾ ਵਾ, ਬਾਹਰੋਂ ਦਸ ਪਰਸੈਂਟ ਆ ਰਿਹਾ, ਨੱਬੇ ਪਰਸੈਂਟ ਚਿੱਟਾ ਇੱਥੋਂ ਸਿੰਥੈਟਿਕ ਡਰੱਗ ਫੈਕਟਰੀਆਂ 'ਚ ਬਣ ਰਿਹਾ। ਕਿਹੜੀ ਫੈਕਟਰੀ ਆ ਉੱਤੇ ਦੱਸੇ ਮੈਨੂੰ ਭਗਵੰਤ ਮਾਨ ਵੀ ਉਸ ਫੈਕਟਰੀ ਦੇ ਉੱਤੇ ਬਲਡੋਜ਼ਰ ਚੱਲਿਆ।
ਕਿਹੜਾ ਵੱਡਾ ਸਮਗਲਰ ਆ? ਪਾਂਡੀਆਂ ਨੂੰ ਫੜਿਆ ਜਾ ਰਿਹਾ, ਜਿਹੜੇ ਪਾਂਡੀ ਆ ਛੋਟੇ ਛੋਟੇ, ਜਿਹੜੇ ਗ੍ਰਾਮ, ਦੋ ਗ੍ਰਾਮ, ਦਸ ਗ੍ਰਾਮ ਵਾਲੇ, ਜਿਨ੍ਹਾਂ ਵਾਸਤੇ ਜਿਨ੍ਹਾਂ ਨੂੰ ਸਮਝਾਉਣਾ ਚਾਹੀਦਾ ਸੀ, ਕਾਉਂਸਲਿੰਗ ਕਰਨੀ ਚਾਹੀਦੀ, ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਫੜਿਆ ਜਾ ਰਿਹਾ। ਪੰਜਾਬ ਸਰਕਾਰ ਨੇ ਜੰਗ ਛੇੜਤੀ ਨਸ਼ੇ ਵੱਲ। ਦੱਸੇ ਕਿਹੜਾ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹਿਆ, ਮੁੜ ਵਸੇਬਾ ਕੇਂਦਰ ਕਿਹੜਾ ਖੋਲ੍ਹਿਆ, ਕਿਹੜੇ ਕਿੰਨੇ ਸਾਈਕੈਟ੍ਰਿਕ ਹਾਇਰ ਕੀਤੇ ਆ, ਜਿਹੜੇ ਨਸ਼ੇ ਜਿਹੜੇ ਲੋਕ ਨਸ਼ੇ ਤੋਂ ਪੀੜਤ ਆ ਉਹਨਾਂ ਨੂੰ ਕੀ ਇਲਾਜ ਕੀਤਾ ਜਾਊਗਾ? ਇਹ ਸਿਰਫ ਤੇ ਸਿਰਫ ਜਿੱਦਾਂ ਐਜੂਕੇਸ਼ਨ ਤੇ ਡਰਾਮਾ ਕੀਤਾ, ਦਿੱਲੀ 'ਚ ਕੀਤਾ, ਸਿਹਤ ਤੇ ਕੀਤਾ ਤੇ ਬਾਈ ਮੰਤਰੀ ਜੇਲ੍ਹ 'ਚ ਗਏ, ਨਸ਼ੇ ਦੇ ਵਿੱਚ ਵੀ ਡਰਾਮਾ ਕੀਤਾ ਜਾ ਰਿਹਾ। ਅਸਲ ਦੇ ਵਿੱਚ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਨਸ਼ੇ ਦਾ ਖਾਤਮਾ ਹੋਵੇ, ਬਟ ਅੱਜ ਕਿਸੇ ਗਰੀਬ ਦਾ ਘਰ ਢਾਹ ਦੇਣਾ, ਇੱਕ ਘਰ ਦੇ ਵਿੱਚ ਤਿੰਨ ਭਰਾ,
ਨਹੀਂ, ਘਰ ਤਾਂ ਨਸ਼ੇ ਤਸਕਰਾਂ ਦੇ ਢਾਏ ਜਾ ਰਹੇ ਆ, ਗਰੀਬ ਦੇ ਨਹੀਂ ਨਾ ਢਾਏ ਜਾ ਰਹੇ। ਆਮ ਲੋਕਾਂ ਦੇ ਘਰਾਂ ਦੇ ਥੋੜੀ ਬੁਲਡੋਜ਼ਰ ਫੇਰੇ ਜਾ ਰਹੇ ਨੇ। ਜਿਨ੍ਹਾਂ ਤੇ ਪਰਚੇ ਕੱਟੇ ਹੋਏ ਨੇ, ਜਿਨ੍ਹਾਂ ਤੇ ਐਫ ਆਰ ਆਈਆਂ ਨੇ, ਜਿਨ੍ਹਾਂ ਨੇ ਗਲਤ ਤਰੀਕੇ ਨਾਲ ਜਾਇਦਾਦ ਬਣਾਈ ਆ, ਉਹਨਾਂ ਤੇ ਪਰਚੇ ਕੱਟੇ ਜਾ ਰਹੇ ਆ, ਆਮ ਲੋਕਾਂ ਤੇ ਥੋੜੀ ਕੱਟੇ ਜਾ ਰਹੇ ਆ।
ਉੱਨੀ ਹਜ਼ਾਰ ਪਰਚਾ ਕੈਪਟਨ ਸਰਕਾਰ ਨੇ ਆਪਣੇ ਰਾਜ 'ਚ ਕੱਟਿਆ ਸੀ। ਕਿੱਥੇ ਗਏ ਬੰਦੇ ਉਹ ਉੱਨੀ ਹਜ਼ਾਰ ਪਰਚਾ? ਮੈਂ ਕਹਿ ਰਿਹਾ ਤੁਹਾਨੂੰ ਵੀ ਪਾਂਡੀਆਂ ਦੇ ਜਿਹੜੇ ਛੋਟੇ ਕਰਿੰਦੇ ਉਹਨਾਂ ਤੇ, ਵੱਡੇ ਕਿੱਥੇ ਆ? ਜਿਹੜੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਂ ਆਏ, ਉਹ ਕਿੱਥੇ ਆ? ਜਿਹੜੇ ਐਸਐਸਪੀ ਹਰਦਿਆਲ ਸਿੰਘ ਮਾਨ ਦੇ ਵਿੱਚ ਕਿੰਨੇ ਪੋਲੀਟੀਸ਼ੀਅਨਾਂ ਦੇ ਨਾਂ ਆਏ, ਕਿੰਨੀਆਂ ਫੈਕਟਰੀਆਂ ਦੇ ਨਾਂ ਆਏ, ਉਹ ਕਿੱਥੇ ਆ?
ਪਰ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜਾ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਿਹਾ, ਇਹ ਨਹੀਂ ਚੱਲਣਾ ਚਾਹੀਦਾ, ਮਾਨ ਸਰਕਾਰ ਨੂੰ ਨਹੀਂ ਮਾਰਨਾ ਚਾਹੀਦਾ?
ਮਾਨ ਸਰਕਾਰ ਵੇਖੋ, ਮੈਂ ਕਹਿ ਰਿਹਾ ਜਿਹੜਾ ਨਸ਼ਾ ਤਸਕਰ ਆ, ਛੋਟਾ ਨਸ਼ਾ ਪਾਂਡੀ ਆ ਜਿਹੜਾ, ਉਹਦੇ ਘਰ ਦੇ ਵਿੱਚ ਜੇ ਦਸ ਜੀ ਰਹਿ ਰਹੇ, ਦੋ ਤਿੰਨ ਭਰਾ ਰਹੇ, ਇੱਕ ਬੰਦਾ ਗਲਤ ਕੰਮ ਕਰ ਰਿਹਾ, ਉਹਦੇ ਘਰ ਢੱਠ ਜਾਂਦਾ, ਠੀਕ ਆ? ਜੇ ਉਹਦਾ ਘਰ ਢੱਠ ਜਾਂਦਾ, ਬਾਕੀ ਕਿੱਥੇ ਜਾਣਗੇ? ਦੂਜੇ ਨੰਬਰ ਤੇ ਜੇ ਕਰਨਾ ਵਾ, ਫਾਸਟ ਟਰੈਕ ਕੋਰਟਾਂ ਬਣਾਉਣ, ਤਿੰਨਾਂ ਮਹੀਨਿਆਂ ਦੇ ਵਿੱਚ ਜਿਹੜਾ ਬੰਦਾ ਨਸ਼ਾ ਵੇਚਦਾ ਫਾਂਸੀ ਦੀ ਸਜ਼ਾ ਦੇ ਦਿਓ। ਉਗਰਾਹਾਂ ਜਥੇਬੰਦੀ ਕੋਈ ਗੱਲ ਨਹੀਂ ਕਰਦੀ, ਕੋਈ ਜਮਹੂਰੀ ਹੱਕਾਂ ਦੀ ਗੱਲ ਕਰਨ ਵਾਲਾ ਕੋਈ ਗੱਲ ਨਹੀਂ ਕਰਦਾ, ਪਰ ਕਾਨੂੰਨ ਅਨੁਸਾਰ ਕਰੋ। ਅਦਾਲਤਾਂ ਬਣੀਆਂ ਨੇ, ਜੱਜ ਨੇ, ਸੁਪਰੀਮ ਕੋਰਟ ਆ, ਹਾਈ ਕੋਰਟ ਆ, ਉਹ ਕਿੱਥੇ ਗਈਆਂ? ਸੰਵਿਧਾਨ ਦੀ ਕਿਤਾਬ ਆ ਜਿਹਨੂੰ ਰਾਹੁਲ ਗਾਂਧੀ ਫੜ ਕੇ ਹਰ ਥਾਂ ਤੁਰਿਆ ਫਿਰਦਾ, ਲਾਲ ਕਿਤਾਬ, ਉਹ ਕਿਤਾਬ ਕਿੱਥੇ ਗਈ ਆ? ਜਿਹੜਾ ਮੋਦੀ ਕਹਿੰਦਾ ਵਾ ਮਦਰ ਆਫ ਡੈਮੋਕ੍ਰੇਸੀ, ਉਹ ਕਿੱਥੇ ਗਈ ਆ? ਇਹ ਤੇ ਫਿਰ ਡਿਕਟੇਟਰਸ਼ਿਪ ਹੋ ਗਈ ਨਾ।
ਕਲੇਰ ਬਾਲਾ ਸਾਹਿਬ, ਜੇ ਖਾਸ ਕਰਕੇ ਗੱਲ ਕਰੀਏ ਹੁਣ ਜਿਸ ਤਰ੍ਹਾਂ ਤੁਹਾਡੀ ਦੋ ਜਥੇਬੰਦੀਆਂ ਲਾ ਲਓ ਜਾਂ ਐਸਕੇਐਮ ਲਾ ਲਓ ਜਾਂ ਕੇਐਮਐਮ ਲਾ ਲਓ, ਅੱਜ ਇੱਕ ਏਜੰਡੇ ਥੱਲੇ ਜਿਹੜਾ ਪ੍ਰਦਰਸ਼ਨ ਕਰ ਰਹੇ ਆ, ਆਉਣ ਵਾਲੇ ਸਮੇਂ ਤੱਕ ਕੋਈ ਰਣਨੀਤੀ ਨੀਤੀ ਹੋਈ ਵੀ ਇਕੱਠੇ ਹੋ ਕੇ ਚੰਡੀਗੜ੍ਹ ਨੂੰ ਕੂਚ ਕਰ ਸਕਦੇ ਹੋ? ਕਿਉਂਕਿ ਰਾਹ ਜਥੇਬੰਦੀ ਕਹਿੰਦੀ ਮੈਂ ਚੰਡੀਗੜ੍ਹ ਨੂੰ ਹੀ ਜਾਣਾ ਵਾ, ਤੁਸੀਂ ਕਹਿੰਦੇ ਆਪਾਂ ਦਿੱਲੀ ਨੂੰ ਜਾਣਾ, ਹੁਣ ਜਾਣ ਕਿੱਧਰ ਨੂੰ ਰਹੇ ਹੋ ਤੁਸੀਂ?
ਦੇਖੋ, ਜਦੋਂ ਆਪਾਂ ਇਸ ਮੰਚ ਤੇ ਇਕੱਠੇ ਹੋ ਗਏ ਆ ਨਾ, ਸਾਡੇ ਮੁੱਦੇ ਤੇ ਸਾਰੀਆਂ ਜਥੇਬੰਦੀਆਂ ਦੇ ਇੱਕ ਹੀ ਸੀ, ਠੀਕ ਹੈ, ਵਿਚਾਰ ਤੌਰ ਤੇ ਤਰਕ ਤੇ ਵੱਖਰੇ ਵੱਖਰੇ ਸੀਗੇ। ਕੋਈ ਇਦਾਂ ਦੀ ਇਦਾਂ ਦਾ ਇਸ਼ੂ ਨਹੀਂ ਹੈ ਕਿ ਜਥੇਬੰਦੀਆਂ ਕਦੀ ਇਕੱਠੀਆਂ ਨਹੀਂ ਹੋ ਸਕਦੀਆਂ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਦਿਸਣਗੀਆਂ। ਜਿਹੜੇ ਭਗਵੰਤ ਮਾਨ ਦੇ ਸਿਆਸੀ ਸ਼ਰੀਕ ਬੰਗਲਿਆਂ ਦੇ ਵਿੱਚ ਬੈਠੇ ਆ, ਜਿਹੜੇ ਕਦੀ ਕਹਿੰਦੇ ਹੁੰਦੇ ਸੀ ਵੀ ਅਸੀਂ ਪੰਜਾਬ ਦੇ ਹਿਤੈਸ਼ੀ ਆ, ਇਸ ਵੇਲੇ ਭਾਜਪਾ 'ਚ ਬੈਠੇ ਆ।
ਜ਼ਬਾਨ ਜਿਹੜੀ ਮੂੰਹ ਦੇ ਵਿੱਚੋਂ ਬਾਹਰ ਨਹੀਂ ਨਿਕਲਦੀ, ਐਨ ਜਿਵੇਂ ਮੂੰਹ ਦੇ ਵਿੱਚ ਲਾਚੀਆਂ ਪਾਈਆਂ ਹੁੰਦੀਆਂ, ਇਹ ਇਹਨਾਂ ਦੀਆਂ ਜ਼ਬਾਨ ਵੀ ਜਿਹੜੀ ਆ ਖੁਲਾ ਦਿਆਂਗੇ। ਜਥੇਬੰਦੀਆਂ ਇੱਕ ਹੀ ਆ, ਗਾਹਾਂ ਵੀ ਇੱਕ ਰਹਿਣਗੀਆਂ, ਕੋਈ ਇਦਾਂ ਦੀ ਮੁਸ਼ਕਲ ਨਹੀਂ ਹੈਗੀ ਵੀ ਜਥੇਬੰਦੀਆਂ ਦੇ ਵਿੱਚ ਕੋਈ ਵਖਰੇਵਾਂ ਹੋਊਗਾ। ਵਿਚਾਰਧਾਰਕ ਤੌਰ ਤੇ ਕੋਈ ਵਖਰੇਵਾਂ ਰਹਿ ਸਕਦਾ, ਮੁੱਦਿਆਂ ਤੇ ਕੋਈ ਵਖਰੇਵਾਂ ਜਿਹੜਾ ਉਹ ਤੁਹਾਨੂੰ ਦਿਖਾਈ ਨਹੀਂ ਦਊਗਾ।
ਸੋ ਧੰਨਵਾਦ। ਇਹ ਸਨ ਉਗਰਾਹਾਂ ਜਥੇਬੰਦੀ ਦੇ ਆਗੂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਜਿਨ੍ਹਾਂ ਦੇ ਨਾਲ ਅਸੀਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਿੰਨਾ ਚਿਰ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਵੱਲੋਂ ਇਸੇ ਤਰ੍ਹਾਂ ਪੰਜਾਬ ਭਰ ਦੇ ਵਿੱਚ ਸੰਘਰਸ਼ ਜਾਰੀ ਰਹੇਗਾ।